ਪੰਜਾਬ ਦੇ ਵਿੱਚ ਅੱਜਕੱਲ੍ਹ ਲੁੱਟਾਂ ਖੋਹਾਂ ਤੇ ਸਨੇਚਿੰਗ ਦੀਆਂ ਘਟਨਾਵਾਂ ਆਮ ਹੀ ਵਾਪਰ ਰਹੀਆਂ ਨੇ ਤੇ ਇਸ ਬਾਰੇ ਦੀ ਇੱਕ ਵੱਡੀ ਖਬਰ ਤੁਹਾਨੂੰ ਸੁਖਾਣ ਜਾ ਰਹੇ ਹਾਂ ਬਟਾਲਾ ਦੇ ਖਜੂਰੀ ਗੇਟ ਦੀਆਂ ਜਿੱਥੇ ਕੀ ਬਟਾਲਾ ਖਜੂਰੀ ਗੇਟ ਦੇ ਵਿੱਚ ਇੱਕ ਬੂਟਾਂ ਦੀ ਦੁਕਾਨ ਦੇ ਵਿੱਚ ਤਿੰਨ ਅਣਪਛਾਤੇ ਨੌਜਵਾਨ ਜਦੋਂ ਪਹੁੰਚਦੇ ਨੇ ਦੱਸਿਆ ਜਾ ਰਿਹਾ ਹੈ ਕਿ ਬੂਟ ਦੇਖਣ ਦੇ ਬਹਾਨੇ ਇੱਕ ਨੌਜਵਾਨ ਦੁਕਾਨ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਦੁਕਾਨਦਾਰ ਨੂੰ ਮਹਿੰਗੇ ਬੂਟ ਦਿਖਾਉਣ ਵਾਸਤੇ ਜਦੋਂ ਕਹਿੰਦਾ ਤਾਂ ਉਹ ਬੂਟ ਪਾ ਕੇ ਚੈੱਕ ਵੀ ਕਰਦਾ ਤੇ ਦੱਸਿਆ ਜਾ ਰਿਹਾ ਹੈ ਕਿ ਤੇਜ਼ ਤਾਰ ਹਥਿਆਰ ਵਿਖਾ ਕੇ ਇਹਤੇ ਦੁਕਾਨਦਾਰ ਤੋਂ 15000 ਰੁਪਏ ਦੀ ਲੁੱਟ ਕਰਕੇ ਚਲਾ ਗਿਆ ਦੂਜੇ ਪਾਸੇ ਮਹਿੰਗੇ ਰੇਟ ਦੇ ਬੂਟ ਵੀ ਉਹ ਨੌਜਵਾਨ ਅਨਸ਼ਤਿ ਵਿਅਕਤੀ ਪਾ ਕੇ ਚਲੇ ਗਏ ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਦੁਕਾਨਦਾਰਾਂ ਦੇ ਵਿੱਚ ਹਫੜਾ ਦਪੜੀ ਮਚ ਗਈ ਭਾਵੇਂ ਕਿ ਪੰਜਾਬ ਪੁਲਿਸ ਵੱਡੜ ਦਾਬੇ ਕਰ ਰਹੀ ਹੈ ਕਿ ਅਸੀਂ ਮਾੜੇ ਅਨਸਰ ਤੇ ਨਸ਼ਾ ਤਸਕਰਨ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ ਪਰ ਅਜੇ ਵੀ ਕਈ ਜਗ੍ਹਾ ਸ਼ਰਾਰਤੀ ਅਨਸਰ ਤੇ ਮਾੜੇ ਅਨਸਰ ਇਦਾਂ ਦੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਇਸ ਖਬਰ ਨੂੰ ਬਤ-ਬਤ ਸ਼ੇਅਰ ਕਰਕੇ ਕਮੈਂਟ ਜੁੜ ਕਰਦੇ ਤੇ ਨਾਲ ਦੀ ਨਾਲ ਸੁਣੋ ਦੁਕਾਨਦਾਰ ਨੇ ਹੋਰ ਕੀ ਕਿਹਾ ਜੀ ਮੇਰਾ ਸਵਾਜਾ 4:30 ਵੇਨਾ ਮੇਰੇ ਕੋ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦਾਤਰ ਹੀ ਗੰਡਾ ਸਾਹੀ ਬਾਕੀ ਔਂ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੂੰ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਟਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈ ਦਾ ਮੇਰੇ ਕੋ ਸਮਾਨ ਨਹੀਂ ਹੈਰਾ ਤੇ ਕਹਿੰਦੇ ਇਹ ਵੇ ਵੰਦਾ ਭਰੀ ਮੈਨੂੰ ਪਤਾ ਸ਼ਕਲੋਂ ਥੋੜੇ ਮੈਨੂੰ ਲੱਗ ਰਿਹਾ ਥੋੜੇ ਉਸਹਾ ਦਾ ਮੈਂ ਕਿਹਾ ਮੇਰੇ ਕੋ ਉਸ ਮਾ ਤੁਹਾਡਾ ਨਹੀਂ ਹੈਗਾ ਉਹ ਆਪੇ ਸ਼ੇਡ ਖਰੀ ਗੰਡਾ ਭੀ ਇਧਰ ذਰਾ ਫੜ ਉਹ ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰਦੇ ਵੀ ਆ ਸਮਾਨ ਦੇ ਮੈਂ ਭਰੀ ਇੱਕ ਇਹਨੇ ਨੂੰ ਬੂਟ ਫੜ ਕੇ ਟਰਾਈ ਕੀਤਾ ਖੁਦ ਪੈਰੀ ਪਾਉਂਦਾ ਪਿਆ ਪਰ ਇਹ ਵਕ ਇਹਨਾਂ ਵੀ ਮੈਂ ਸੈੱਟ ਚੈੱਕ ਕਰ ਲਾ ਮੈਨੂੰ ਬੜੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਰਿਹਾ ਮੈਂ ਭੜੀ ਮਿਲ ਜਾਣਗੀ ਇੰਨੇ ਦੇ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਰੇ ਕਿ ਮੈਂ ਕੈਸ਼ ਗਿੰਡਾ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੈਂ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਵੀ ਹੱਛਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਵੈਰੀ ਪਾਈ ਸਾਹਮਣੇ ਦੋ ਜਣੇ ਮੋਟਰਸ ਚਾਰਟ ਕਰੇ ਪਹਿਲਾਂ ਬੈਠੇ ਉੱਤੇ ਬੈਠੇ ਨਾਲੀ ਤਾਰ ਹੋ ਗਏ ਪਰ ਇਹ 14-15000 ਰੁਪਏ ਗਾਏ ਗੁਰੇ ਮੇਰ ਬਹੁਤ ਏ ਤਿੰਨੇ ਜਾਣੇ ਹੀ ਇੱਕ ਵੀਰ ਨੇ ਉਹ ਤੇ ਪਰਨਾ ਬੰਨਿਆ ਹੈ ਪੂਰਾ ਜਿਹੜਾ ਆਪਣਾ ਗਿੱਟੜਾ ਕਹਿ ਲਈ ਚੋਟਾ ਟਾਇ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨੇ ਤੀਜਾ ਬੰਨਾ ਜਿਹੜਾ ਮੋਨਾ ਸੀ ਪੱਕੇ ਜੇ ਰੰਗਦਾ ਸੀ ਵਾਰ ਦੇ ਬਿਲਕੁਲ ਛੋਟੇ ਛੋਟੇ ਗੰਜਾ ਟਾਇ ਪਾ ਲਓ ਮਤਲਬ ਜੀ ਨਹੀਂ ਬੰਨੇ ਲਿਖੀ ਹਾਂ ਨਹੀਂ ਜਦੋਂ ਅੰਦਰ ਆਏ ਆ ਉਹਦੇ ਨਾਲ ਮੂੰਹ ਖੋਲਿਆ ਬਾਹਰ ਜਾ ਕੇ ਦੋ ਜਿਹੜਾ ਮੂੰਹ ਬਾਲ ਲੈ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪਾਇਆ ਹੋਵੇ ਉਹਨੇ ਮੂੰਹ ਨਹੀਂ ਬੰਨਿਆ ਕਿਤੇ ਅਸੀਂ ਸੋਚ ਰਹੇ ਹਾਂ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨਾਂ ਦੇਣ ਦਿਹਾੜੇ ਹਰ ਗਲੋਡਾ ਖਾਉਂਦੇ ਆਈ ਮੰਨ ਲਓ ਮਨ ਕੋਦਰ ਨੂੰ ਲੱਗਦਾ ਜੇ ਨਿਮਤੀ ਅਧਿਆਰੀ ਨਗਰ ਮਾਲਮ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਾਂ ਸਪਲੈਂਡਰ ਮੋਟਰਸਾਈਕਲ ਦੇ ਹੀ ਉਹਨਾਂ ਕੋ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋਰ ਵੀ ਇਤਿਹਾਰ ਸੀ ਮਨ ਤੇ ਹਥਿਆਰੇ ਦਾਤਰ ਰੰਗ ਦਾ ਸਰ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਦੱਸ ਕਾਦੀ ਦੁਕਾਨ ਉਹ ਕਿੰਨੇ ਦਿਨ ਕਿੰਨੀ ਦੇਰ ਤੋਂ ਦੁਕਾਨ ਕਰ ਪਰਿਮਨਸ 1.5 ਸਾਲ ਹੋ ਗਿਆ ਜਗਰ ਦੁਕਾਨ ਕਰਦੇ ਕੀ ਨਾਮ ਹੈ ਦੁਕਾਨ ਇਹ ਸ਼ੂਰ ਅਕਬਰ ਜੀ ਦੁਕਾਨ ਦਾ